ਤੇ ਜਿਹੜਾ ਇਹ ਘਰ ਹੈ ਜੀ ਹੁਣ, ਇਹਦੇ ਵਿੱਚ ਲੋਕਲ ਲੋਕ ਰਹਿੰਦੇ ਆ ਅਫਗਾਨੀ ਕੋਈ, ਮਤਲਬ ਆਪਣੇ ਸੇਵਾ ਸੰਭਾਲ ਲਈ ਰਹਿੰਦੇ ਆ?
ਹਾਂਜੀ, ਹਾਂ।
ਜਿਹੜੀ ਇਹ ਨਦੀ ਹੈ, ਨਾਲਾ ਕੀ ਹੈ? ਅੱਛਾ, ਨਦੀ ਹੈ, ਪਾਣੀ। ਪਿਛਲੇ ਪਾਸੇ ਇੱਥੋਂ ਜੀ ਦਿਖਾ ਦਿੰਦੇ ਹਾਂ ਤੁਹਾਨੂੰ ਥੋੜ੍ਹਾ ਜਿਹਾ। ਇਹ ਸਾਰੇ ਘਰ-ਬਾਰ ਹੈ ਤੇ ਆਹ ਕਿਲ੍ਹੇ ਦੀਆਂ ਕੰਧਾਂ ਆ ਗਈਆਂ, ਜਿਹੜਾ ਤੁਹਾਨੂੰ ਓਲਡ ਗਜ਼ਨੀ ਵਾਰ-ਵਾਰ ਮੈਂ ਦੱਸ ਰਿਹਾ ਨਾ। ਨਿਸ਼ਾਨ ਝੂਲਦੇ ਤੋਂ ਹੀ ਪਤਾ ਲੱਗਦਾ ਵੀ ਇੱਥੇ ਜਿਹੜਾ ਇਤਿਹਾਸਿਕ ਇਮਾਰਤਾਂ, ਵੈਸੇ ਤਾਂ ਸਾਰੇ ਇਹ ਘਰ-ਬਾਰ ਲੱਗਦੇ ਆ। ਚੱਲੀਏ ਜੀ। ਹੁਣ ਅਸੀਂ ਜਾ ਰਹੇ ਹਾਂ ਇੱਕ ਇੱਥੇ ਸਰਦਾਰ ਜੀ ਦੀ ਦੁਕਾਨ ਤੇ। ਤੇ ਪੁਰਾਣੇ ਟਾਈਮ 'ਚ ਗਜ਼ਨੀ 'ਚ ਆਪਣੀਆਂ ਬਹੁਤ ਸਾਰੀਆਂ ਫੈਮਿਲੀਜ਼ ਰਹਿੰਦੀਆਂ ਸੀ, ਜਿਹੜੀਆਂ ਕਿ ਸਾਰੀਆਂ ਅੱਜ ਛੱਡ ਕੇ ਇੱਥੋਂ ਜਾ ਚੁੱਕੀਆਂ। ਸਿਰਫ ਦੋ ਸਰਦਾਰ ਇਹ ਗਜ਼ਨੀ ਸ਼ਹਿਰ 'ਚ ਰਹਿੰਦੇ ਆ ਤੇ ਉਹਨਾਂ ਨਾਲ ਤੁਹਾਨੂੰ ਨਾਲ ਤਾਂ ਮਿਲਾਉਂਦੇ ਆ ਤੇ ਉਹ ਆਪਣੇ ਨਾਲ ਜਾਣਗੇ ਸਾਰਾ, ਨਾਲ ਜਾ ਕੇ ਫਿਰ ਜਿੰਨੀਆਂ ਇਤਿਹਾਸਿਕ ਥਾਵਾਂ ਉਹ ਦਿਖਾਉਣਗੇ ਆਪਾਂ ਨੂੰ। ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਜਿਹੜੀਆਂ ਉਹ ਜ਼ਿਆਦਾਤਰ ਇੱਥੇ ਦੁਕਾਨਾਂ ਨਾ ਆਪਣੇ ਸਰਦਾਰ ਨੇ, ਉਹ ਆਯੁਰਵੈਦਿਕ, ਮੈਡੀਕਲ ਇਸੇ ਲਾਈਨ ਦੀਆਂ। ਤੇ ਇਹ ਭਾਈ ਸਾਹਿਬ ਦੀ ਦੁਕਾਨ ਹੈ ਜੀ, ਮੈਂ ਮਿਲਾ ਦਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ?
ਜੀ, ਠੀਕ ਠਾਕ ਹੋ?
ਹੋਰ ਸੁਣਾਓ?
ਸਿਹਤ ਸਭ ਵਧੀਆ ਤੁਹਾਡੀ?
ਬਿਲਕੁਲ ਸਭ ਵਧੀਆ।
ਚਲੋ, ਚੜ੍ਹਦੀ ਕਲਾ ਚ। ਹਾਂਜੀ, ਰਾਤ ਬਹੁਤ ਵਧੀਆ ਲੱਗੀ। ਹਾਂਜੀ, ਸ਼ੁਕਰੀਆ, ਸ਼ੁਕਰੀਆ ਜੀ, ਮਿਹਰਬਾਨੀ ਤੁਹਾਡੀ। ਜਾਣਾ ਉਧਰ ਨੂੰ ਹੁਣ?
ਕਿਉਂ ਨਹੀਂ।
ਆ ਜਾਓ ਫਿਰ। ਬਾਈ ਜੀ ਥੋੜ੍ਹਾ ਜਿਹਾ ਬਿਜ਼ੀ ਨੇ ਕਿਉਂਕਿ ਮਰੀਜ਼ ਕਾਫੀ ਜ਼ਿਆਦਾ ਬੈਠੇ ਸੀਗੇ ਅੰਦਰ, ਤਾਂ ਕਰਕੇ ਉਹ ਕਹਿੰਦੇ ਵੀ ਮੈਂ ਤੁਹਾਡੇ ਨਾਲ ਕੋਈ ਬੰਦਾ ਭੇਜਦਾ, ਵੀ ਮੈਂ ਥੋੜ੍ਹਾ ਜਿਹਾ ਇਸ ਟਾਈਮ ਬਿਜ਼ੀ ਹਾਂ। ਰਾਤ ਅਸੀਂ ਕਾਫੀ ਟਾਈਮ ਬੈਠੇ ਰਹੇ, ਕਾਫੀ ਗੱਲਾਂ ਬਾਤਾਂ ਕੀਤੀਆਂ ਤੇ ਜਿਹੜੇ ਇਤਿਹਾਸਕ ਸਥਾਨਾਂ ਬਾਰੇ ਉਹ ਦੱਸ ਰਹੇ ਸੀ ਨਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇੱਥੇ ਆਪ ਚਰਨ ਪਾਏ ਹੋਏ ਆ, ਖੁਦ ਇੱਥੇ ਗਜ਼ਨੀ ਦੇ ਵਿੱਚ ਆਏ ਹੋਏ ਆ। ਤੇ ਦੇਖੋ ਕਿੰਨੇ ਕਿੰਨੇ ਇਤਿਹਾਸਕ ਸਥਾਨ ਆ। ਭਾਈ ਨੰਦ ਲਾਲ ਜੀ ਦਾ ਇੱਥੇ ਆਪਣਾ ਘਰ ਹੈ, ਉਹਨਾਂ ਦਾ ਮਤਲਬ ਉਹਨਾਂ ਦਾ ਵੀ ਇਤਿਹਾਸਕ ਸਥਾਨ ਹੈ ਤੇ ਉਹ ਇੱਥੇ ਰਹਿੰਦੇ ਰਹੇ ਆ। ਬਾਕੀ ਹੁਣ ਚੱਲਦੇ ਹਾਂ ਆਪਾਂ ਉੱਥੇ ਤੇ ਨਾਲ ਨਾਲ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਕਿ ਕਿਹੜੇ ਕਿਹੜੇ ਇਤਿਹਾਸਕ ਸਥਾਨ ਆਪਣੇ ਇੱਥੇ ਮੌਜੂਦ ਨੇ। ਇਹ ਜਾਣਗੇ ਜੀ ਭਾਈ ਸਾਹਿਬ ਆਪਣੇ ਨਾਲ। ਕੀ ਨਾਮ ਹੈ ਤੁਹਾਡਾ?
ਮੋਹਨ ਲਾਲ।
ਮੋਹਨ ਲਾਲ, ਮੋਹਨ ਲਾਲ ਜੀ। ਚਲੋ ਆ ਜਾਓ ਜੀ, ਚੱਲਦੇ ਹਾਂ, ਇੱਕ ਯਾਤਰਾ ਕਰੀਏ ਗਜ਼ਨੀ ਦੀ ਸਾਰੀ। ਉਹ ਖੜ੍ਹੀ ਆਪਣੀ ਕਾਰ ਜੀ, ਉਹ ਸਾਹਮਣੇ ਵਾਲੀ। ਗਜ਼ਨੀ ਸ਼ਹਿਰ 'ਚ ਵੀ ਕਿਸੇ ਟਾਈਮ ਯਾਰ ਸਰਦਾਰ ਫਿਰਦੇ ਹੋਣਗੇ, ਕਿਸੇ ਟਾਈਮ ਇੱਥੇ ਪੂਰਾ ਬੋਲਬਾਲਾ ਹੋਊ ਆਪਣਾ। ਇਹੀ ਇਹੀ। ਪਿਛਲੇ ਵਲੌਗ 'ਚ ਨਾ ਤੁਹਾਨੂੰ ਗਜ਼ਨੀ ਸ਼ਹਿਰ ਦਿਖਾਇਆ ਸੀਗਾ, ਕੁਛ ਇਹੋ ਜਿਹਾ ਗਜ਼ਨੀ। ਤੇ ਸਾਰਾ ਜਿਹੜਾ ਓਲਡ ਗਜ਼ਨੀ ਹੈ, ਪੁਰਾਣਾ ਮਤਲਬ ਕੱਚਾ ਵਸਿਆ ਹੋਇਆ, ਉਹਦੇ 'ਚ ਸਾਰੀਆਂ ਇਹ ਥਾਵਾਂ ਨੇ ਦੇਖਣ ਵਾਲੀਆਂ ਜਿੰਨੀਆਂ ਇਤਿਹਾਸਿਕ ਨੇਗੀਆਂ। ਹੁਣ ਅਸੀਂ ਕਿਲ੍ਹੇ ਵੱਲ ਨੂੰ ਚੱਲੇ ਹਾਂ ਗਜ਼ਨੀ ਦੇ ਨੂੰ। ਇਹ ਦੇਖੋ, ਇਹ ਸਾਰਾ ਕਿਲ੍ਹਾ ਹੈ ਗਜ਼ਨੀ ਦਾ, ਢਹਿਆ ਪਿਆ ਹੈ, ਕੱਚਾ ਹੈ, ਮਿੱਟੀ ਦਾ ਬਣਿਆ ਹੋਇਆ ਹੈ।
आप यहाँ पे ही जन्म है आपका?
बहुत कदीमी है ये शहर।
जलालाबाद?
1200-1300 ਸਾਲ ਪੁਰਾਣਾ ਕਿਲ੍ਹਾ ਇਹ।
वहाँ पे गुरु
वो वहाँ पे गए।
ਸੋ ਸਭ ਤੋਂ ਪਹਿਲਾਂ ਅਸੀਂ ਪਹੁੰਚੇ ਹਾਂ ਗੁਰਦੁਆਰਾ ਕੋਟਾ ਸਾਹਿਬ, ਜਿਹੜਾ ਇਹ ਗਜ਼ਨੀ ਦੇ ਬਾਹਰ ਬਾਹਰ ਇਹ ਮੀਨਾਰ ਨੇ ਜਿੱਥੇ, ਉੱਥੇ ਬਣਿਆ ਹੋਇਆ। ਕੱਲ੍ਹ ਅਸੀਂ ਇਸ ਜਗ੍ਹਾ ਤੇ ਨਿਸ਼ਾਨ ਸਾਹਿਬ ਝੂਲਦਾ ਦੇਖਿਆ ਸੀ, ਸਾਨੂੰ ਪਤਾ ਲੱਗਿਆ ਸੀ ਕਿ ਇੱਥੇ ਇੱਕ ਗੁਰਦੁਆਰਾ ਸਾਹਿਬ ਹੈ ਤੇ ਸਿਰਫ ਨਿਸ਼ਾਨ ਸਾਹਿਬ ਝੂਲਣ ਤੋਂ ਸਾਨੂੰ ਪਤਾ ਲੱਗਿਆ, ਵੈਸੇ ਇਹ ਘਰ ਹੀ ਲੱਗਦਾ, ਪਰ ਇਹ ਗੁਰਦੁਆਰਾ ਸਾਹਿਬ ਬਿਲਕੁਲ ਹੀ ਬੰਦ ਹੈ, ਬਿਨਾਂ ਪਰਮਿਸ਼ਨ ਤੋਂ ਖੋਲ੍ਹਦੇ ਨਹੀਂ ਹੈਗੇ। ਤੇ ਇਤਿਹਾਸਕ ਹੈ, ਜਿਹੜੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਇਸ ਜਗ੍ਹਾ ਤੇ ਕਹਿੰਦੇ ਆ ਵੀ ਇੱਥੋਂ ਇਹਨਾਂ ਦੇ ਦੱਸਣ ਅਨੁਸਾਰ ਵੀ ਖੁਦ ਇੱਥੇ ਚਰਨ ਪਾ ਕੇ ਗਏ ਹੈ। ਤੇ ਜਦੋਂ ਰਾਤ ਬਾਈ ਜੀ ਹੁਣੀ ਸਰਦਾਰ ਸਾਹਿਬ ਮਿਲੇ ਤੇ ਉਹਨਾਂ ਨੇ ਫਿਰ ਸਾਰਾ ਸਾਨੂੰ ਪਰਮਿਸ਼ਨ ਦਵਾਈ ਇੱਥੇ ਗੁਰਦੁਆਰਾ ਸਾਹਿਬ ਦੇਖਣ ਦੀ। ਤੇ ਅੱਜ ਹੁਣ ਅਸੀਂ ਇਹ ਤੁਹਾਨੂੰ ਅੰਦਰੋਂ ਦਰਸ਼ਨ ਕਰਾਉਂਦੇ ਹਾਂ। ਦੇਖੋ, ਇਹ ਦਰਵਾਜ਼ਾ ਹੈ, ਮਸਾਂ ਹੀ ਖੁੱਲ੍ਹਿਆ। ਕੱਲ੍ਹ ਤਾਂ ਬਿਲਕੁਲ ਬਿਲਕੁਲ ਹੀ ਬੰਦ ਸੀ। ਅਸੀਂ ਕਿੰਨਾ ਟਾਈਮ, 10-15 ਮਿੰਟ ਇਹ ਦਰਵਾਜ਼ਾ ਖੜਕਾਉਂਦੇ ਰਹੇ, ਪਰ ਸਾਨੂੰ ਦਰਵਾਜ਼ਾ ਨਹੀਂ ਖੁੱਲ੍ਹਿਆ ਕਿਸੇ ਨੇ। ਤੇ ਇਹ ਅੰਦਰ ਇਹ ਨਿਸ਼ਾਨ ਸਾਹਿਬ ਲੱਗਿਆ ਹੋਇਆ। ਆਹ ਦੇਖੋ, ਪੰਜਾਬੀ 'ਚ ਇੱਧਰ ਲਿਖਿਆ ਹੋਇਆ ਜੋੜਾ ਘਰ। ਅੱਜ ਇਹ ਹਾਲਾਤ ਇਹ ਨੇ, ਗੁਰੂ ਘਰ ਸਾਰੇ ਬੰਦ ਨੇ, ਕੋਈ ਮਤਲਬ ਗੁਰੂ ਘਰ ਇੱਥੇ ਖੁੱਲ੍ਹਾ ਨਹੀਂ ਹੈਗਾ। ਪ੍ਰਕਾਸ਼ ਹੋਣਾ ਤਾਂ ਦੂਰ ਦੀ ਗੱਲ, ਵੈਸੇ ਦਰਵਾਜ਼ੇ ਵੀ ਨਹੀਂ ਖੁੱਲ੍ਹਦੇ, ਬਿਲਕੁਲ ਹੀ ਬੰਦ ਨੇ। ਤੇ ਆ ਕਿਸੇ ਟਾਈਮ ਦੇਖ ਲਓ, ਇੱਥੇ ਦਰਸ਼ਨਾਂ ਲਈ ਸੰਗਤ ਆਉਂਦੀ ਹੋਈ, ਸਫਾਈ ਦਾ ਪੂਰਾ ਧਿਆਨ ਰੱਖੋ ਜੀ, ਸਾਰਾ ਗੁਰਮੁਖੀ 'ਚ ਲਿਖਿਆ ਹੋਇਆ ਹੈਗਾ। ਤੇ ਇਹ ਸਾਹਮਣੇ ਨਿਸ਼ਾਨ ਸਾਹਿਬ ਹੈ। ਤੇ ਜਿਹੜੇ ਬਾਈ ਮੋਹਨ ਲਾਲ ਜੀ ਨੇ, ਇਹ ਇੱਥੇ ਸੇਵਾਦਾਰ ਨੇ, ਮੰਦਿਰ ਦੇ ਵਿੱਚ ਹੀ ਨੇ ਇੱਥੇ। ਤੇ यहाँ पर अभी आप कितने लोग हो जी?
ਅਸੀਂ ਚਾਰ ਜਣੇ।
ਚਾਰ ਜਣੇ ਆ।
ਹਾਂ।
ਠੀਕ ਹੈ, ਮਤਲਬ ਸੇਵਾ ਸੰਭਾਲ ਲਈ ਹੈ।
ਹਾਂਜੀ, ਹਾਂ।
ਤੇ ਤੁਸੀਂ ਇਹ ਦੇਖੋ ਵੀ ਜੇ ਇਹ ਜਿਵੇਂ ਪਹਿਲਾਂ ਉਹਨਾਂ ਨੇ ਬਾਈ ਜੀ ਨੇ ਦੱਸਿਆ ਨਾ, 150 ਫੈਮਿਲੀ ਦੇ ਲਗਭਗ ਇੱਥੇ ਗਜ਼ਨੀ ਸ਼ਹਿਰ 'ਚ, ਜਿਹੜੀ ਅੱਜ ਕੱਲ੍ਹ ਸਾਰੀ ਕੈਨੇਡਾ, ਇੰਗਲੈਂਡ, ਉੱਥੇ ਸਾਰੇ ਮੂਵ ਹੋ ਗਏ। ਤੇ ਇਹ ਸਿਰਫ ਸਾਂਭ ਸੰਭਾਲ ਲਈ ਬੈਠੇ ਆ ਇੱਥੇ ਗੁਰੂ ਘਰਾਂ ਦੀ। ਜੇ ਮਤਲਬ ਇਹ ਵੀ ਨਾ ਹੋਣ ਜਿਹੜੇ ਚਾਰ ਜਾਣੇ ਆ, ਤੇ ਜਿਹੜੇ ਗੁਰੂ ਘਰ ਉਹਨਾਂ ਦੇ ਦਰਵਾਜ਼ੇ ਕਦੇ ਵੀ ਨਹੀਂ ਖੁੱਲ੍ਹਣਗੇ। ਮਤਲਬ ਇਹ ਥਾਵਾਂ ਤੇ ਵੀ ਕਬਜ਼ਾ ਹੋ ਸਕਦਾ ਹੈਗਾ, ਹਨਾ, ਲੋਕ ਆ ਕੇ ਇੱਥੇ ਦੱਬ ਲੈਣਗੇ ਥਾਵਾਂ ਨੂੰ। ਇਹ ਤਾਂ ਹੀ ਖੁੱਲ੍ਹੀਆਂ ਜੇ ਇਹਨਾਂ ਦੀ, ਮੈਂ ਤਾਂ ਇਹਨਾਂ ਦੀ ਬਹੁਤ ਜ਼ਿਆਦਾ ਬਹਾਦਰੀ ਮੰਨਦਾ, ਬਹੁਤ ਜ਼ਿਆਦਾ ਨਿਡਰਤਾ ਮੰਨਦਾ। ਮਤਲਬ ਕਿਹੋ ਕਿਹੋ ਜਿਹੇ ਹਾਲਾਤ ਅਫਗਾਨਿਸਤਾਨ ਨੇ ਦੇਖੇ ਨੇ, ਪਰ ਫਿਰ ਵੀ ਇਹ ਲੋਕ ਮਤਲਬ ਇੱਥੋਂ ਛੱਡ ਕੇ ਨਹੀਂ ਭੱਜੇ। ਆਪ ਸਿਰਫ ਸੇਵਾ ਸੰਭਾਲ ਕੇ ਲਈ ਇਧਰ ਹੋ?
ਹਾਂਜੀ, ਹਾਂਜੀ, ਹਾਂ।
ਹੈ ਨਾ?
ਹਾਂਜੀ।
ਕਿ ਸਿਰਫ ਸੇਵਾ ਸੰਭਾਲ ਹੋ ਸਕੇ।
ਸੰਭਾਲ ਸਕੇ ਬਸ।
ਹਾਂਜੀ। ਤੇ ਸੋ ਹੁਣ ਅੰਦਰ ਹਾਂਜੀ।
ਗੁਰੂ ਦਾ ਘਰ ਦਾ ਬਸ। ਕਿ ਖੁੱਲ੍ਹੇ ਰਹਿਣਾ ਬਸ।
ਜੇ ਦਰਵਾਜ਼ੇ ਖੁੱਲ੍ਹੇ ਰਹਿਣ।
ਦਰਵਾਜ਼ੇ ਖੁੱਲ੍ਹੇ ਰਹਿੰਦੇ।
ਹੁਣ ਅਸੀਂ ਦਰਬਾਰ ਸਾਹਿਬ ਦੇ ਹਾਂਜੀ, ਦਰਬਾਰ ਸਾਹਿਬ ਦੇ ਅੰਦਰ ਚੱਲਦੇ ਹਾਂ ਤਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ।
ਦਰਬਾਰ ਹੈ ਨਾ।
ਇਹ ਦੇਖੋ ਜੀ, ਸਾਹਮਣੇ ਉੱਪਰ ਲਿਖਿਆ ਇਤਿਹਾਸਿਕ ਸਥਾਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਗਜ਼ਨੀ, ਅਫਗਾਨਿਸਤਾਨ। ਤੇ ਦਰਬਾਰ ਹਾਲ ਦਾ ਗੇਟ। ਗੁਰੂ ਪਾਤਸ਼ਾਹ ਮਿਹਰ ਕਰਨ, ਦੁਬਾਰਾ ਜਿਹੜੇ ਗੁਰਧਾਮ ਹੈ ਇਹ ਉਸੇ ਤਰ੍ਹਾਂ ਖੁੱਲ੍ਹਣ, ਨਾਲ ਹੀ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ। ਅੱਛਾ, ਇੱਥੇ ਮੋਹਨ ਲਾਲ ਜੀ, ਤੇ ਜਿਹੜੇ ਇੱਥੇ ਵੀ ਗੁਰੂ ਘਰ ਦਾ ਪ੍ਰਕਾਸ਼ ਕਦੋਂ ਤੱਕ ਸੀਗਾ ਇਹ?
ਉੱਤੇ ਇਤਨਾ ਮੈਨੂੰ ਮਾਲੂਮਾਤ ਨਹੀਂ ਥਾ, ਪਹਿਲੇ ਮੈਂ ਨਹੀਂ ਥਾ ਇਧਰ ਨਾ।
ਅੱਛਾ, ਤੁਹਾਨੂੰ ਮਾਲੂਮਾਤ ਨਹੀਂ ਹੈਗਾ।
ਗ੍ਰੰਥੀ ਆਏ ਤੇ ਸੰਗਤ ਹੁੰਦੇ, ਸੇਵਾਦਾਰ ਚਾਰ ਪੰਜ ਜਣੇ।
ਹੁਣ ਇੱਥੇ ਗੁਰੂ ਘਰ ਦੀ ਸੇਵਾ ਸੰਭਾਲ ਕੌਣ ਕਰਦਾ ਹੈਗਾ?
ਇਹ ਆਰੀ ਸੁਰਬੀਰ ਤੇ ਨਾਲ ਮੈਂ ਵੀ ਹਾਂ।
ਅੱਛਾ, ਤੁਸੀਂ ਇੱਥੇ ਹੀ ਰਹਿੰਦੇ ਹੋ?
ਹਾਂ ਜੀ, ਤੇ ਗਜ਼ਨੀ ਚ ਰਹਿਣਾ ਸੀ।
ਅੰਦਰਲੇ ਪਾਸੇ?
ਹਾਂਜੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਅੰਦਰ ਮੈਂ ਰਹਿਣਾ।
ਠੀਕ ਹੈ।
ਸੇਵਾ ਸਾਰ ਬਸ।
ਸੇਵਾ ਸਾਰੀ।
ਬਸ।
ਅੰਦਰਲੇ ਪਾਸੇ ਜਾ ਕੇ ਨਾ ਇੱਕ ਜਗ੍ਹਾ ਤੇ ਹੋਰ ਪ੍ਰਕਾਸ਼ ਕੀਤਾ ਹੋਇਆ ਹੈਗਾ। ਮਤਲਬ ਪ੍ਰਕਾਸ਼ ਤਾਂ ਨਹੀਂ ਹੁਣ ਕਹਿ ਸਕਦੇ, ਗੁਰੂ ਮਹਾਰਾਜ ਦਾ ਇੱਥੇ ਸਰੂਪ ਹੁੰਦਾ ਸੀ ਕਿਸੇ ਸਮੇਂ। ਬਾਹਰਲੇ ਪਾਸੇ ਨਾ ਇਹ ਸਥਾਨ ਕੁਛ ਇਹੋ ਜਿਹਾ ਹੈਗਾ, ਤੁਹਾਨੂੰ ਦਿਖਾ ਦਾਂ। ਕਾਫੀ ਵੱਡਾ ਗੁਰੂ ਘਰ ਆ, ਮਤਲਬ ਛੋਟਾ ਨਹੀਂ ਹੈਗਾ, ਤੇ ਇਤਿਹਾਸਕ ਸਥਾਨ ਹੈ ਕਿਉਂਕਿ, ਤੇ ਤਾਂ ਕਰਕੇ ਇੱਧਰਲੇ ਪਾਸੇ ਰਿਹਾਇਸ਼ੀ ਕਮਰੇ ਵਗੈਰਾ ਵੀ ਸਾਰੇ ਬਣੇ ਹੋਏ ਹੈ। ਤੇ ਪਰ ਹੁਣ ਜਿਵੇਂ ਦੱਸਿਆ ਵੀ ਰਹਿੰਦਾ ਕਹਿੰਦੇ ਇੱਥੇ ਕੋਈ ਵੀ ਨਹੀਂ ਹੈਗਾ। ਤੁਸੀਂ ਦੇਖੋ, ਆਹ ਲੋਕਲ ਅਫਗਾਨੀ ਕੋਈ ਇੱਥੇ ਰਹਿੰਦੇ ਆ ਅੰਦਰਲੇ ਪਾਸੇ। ਕੱਲ੍ਹ ਇਹ ਹੀ ਅੰਦਰ ਸੀ ਬੱਚੇ, ਇਹਨਾਂ ਨੇ ਸਾਨੂੰ ਅੰਦਰੋਂ ਗੇਟ ਨਹੀਂ ਖੋਲ੍ਹਿਆ ਸੀਗਾ। ਹੇਠਲੇ ਪਾਸੇ ਇੱਥੇ ਬਾਈ ਜੀ ਹੁਣੀ ਦੱਸਦੇ ਆ ਕਿ ਇੱਥੇ ਲੰਗਰ ਹਾਲ ਹੁੰਦਾ ਸੀਗਾ, ਤੇ ਇੱਥੇ ਵਿਸਾਖੀ ਦੇ ਟਾਈਮ ਬਹੁਤ ਵੱਡਾ ਮਤਲਬ ਇਕੱਠ ਹੁੰਦਾ ਸੀਗਾ, ਸੰਗਤਾਂ ਆਉਂਦੀਆਂ ਸੀਗੀਆਂ। ਜਿਵੇਂ ਆਪਣੇ ਵਿਸਾਖੀ ਮਨਾਈ ਜਾਂਦੀ ਹੈ, ਉਸੇ ਤਰ੍ਹਾਂ ਇੱਥੇ ਵਿਸਾਖੀ ਤੇ ਗੁਰਪੁਰਬ ਦੋ ਚੀਜ਼ਾਂ ਕਹਿੰਦੇ ਮਤਲਬ ਹਮੇਸ਼ਾ ਹੀ ਇੱਥੇ ਪ੍ਰੋਗਰਾਮ ਰੱਖਿਆ ਜਾਂਦਾ ਸੀਗਾ। ਲੰਗਰ ਚੱਲਦੇ ਸੀਗੇ ਤੇ ਸਾਰੀਆਂ ਆਲੇ ਦੁਆਲੇ ਦੇ ਹੋਰ ਥਾਵਾਂ ਵੀ ਸੰਗਤਾਂ ਆਉਂਦੀਆਂ ਸੀਗੀਆਂ, ਜਿਵੇਂ ਮੰਨ ਲਓ ਪੇਸ਼ਾਵਰ ਲਾ ਲਓ, ਹੋਰ ਪਾਕਿਸਤਾਨ ਵਾਲੇ ਪਾਸੇ ਹਨ, ਉੱਧਰੋਂ ਵੀ ਸਾਰੀ ਸੰਗਤ ਦਰਸ਼ਨਾਂ ਦੇ ਲਈ ਆਉਂਦੀ ਸੀਗੀ। ਅਫਗਾਨਿਸਤਾਨ ਦੇ ਜਿਹੜੇ ਗੁਰੂ ਘਰ ਆ ਨਾ, ਅਸੀਂ ਇਹ ਸਮਝਦੇ ਹਾਂ ਵੀ ਇੱਕ ਉਹਨਾਂ ਚੋਂ ਹੈ, ਜਿਵੇਂ ਇਹ ਵੀ ਵਿਛੜੇ ਗੁਰਧਾਮ ਆ ਆਪਣੇ, ਇਕੱਲੇ ਪਾਕਿਸਤਾਨ 'ਚ ਵਿਛੜੇ ਗੁਰਧਾਮ ਨਹੀਂ, ਕਿਉਂਕਿ ਇਹ ਵੀ ਇਤਿਹਾਸਕ ਸਥਾਨ, ਇਹ ਵੀ ਵਿਛੜੇ ਗੁਰਧਾਮ ਨੇ। ਪਰ ਇੱਥੇ ਮਤਲਬ ਸੰਗਤਾਂ ਜਾਂ ਬਾਹਰੋਂ ਕੈਨੇਡਾ, ਅਮਰੀਕਾ, ਹੋਰ ਪਾਕਿਸਤਾਨ ਦਾ ਚਲੋ ਆਉਣਾ ਸ਼ੁਰੂ ਹੋ ਗਏ ਲੋਕ, ਇੱਥੇ ਕੋਈ ਵੀ ਨਹੀਂ ਆਉਂਦਾ, ਕਿਉਂਕਿ ਇੱਥੇ ਦੇ ਹਾਲਾਤ ਹਮੇਸ਼ਾ ਇਹੋ ਜਿਹੇ ਰਹੇ ਨੇ। ਤਾਂ ਕਰਕੇ ਮਤਲਬ ਅੱਜ ਗੁਰੂ ਘਰ ਸੁੰਨੇ, ਬਿਲਕੁਲ ਦਰਵਾਜ਼ੇ ਬੰਦ ਪਏ ਆ। ਇਹ ਪੂਰਾ ਗੁਰਦੁਆਰਾ ਸਾਹਿਬ ਅਸੀਂ ਨਾ ਤੁਰ ਫਿਰ ਕੇ ਦੇਖ ਰਹੇ ਹਾਂ, ਪਤਾ ਨਹੀਂ ਕਦੋਂ ਕਿਵੇਂ ਦਰਸ਼ਨਾਂ ਲਈ ਆ ਗਏ ਦੁਬਾਰੇ, ਕਿਹੜਾ ਰੋਜ਼-ਰੋਜ਼ ਹੈ ਨਾ ਆਇਆ ਜਾਂਦਾ। ਇਹ ਦੇਖੋ, ਸਾਰੇ ਬਾਗ ਲੱਗੇ ਹੋਏ ਆ ਆਹ, ਤੇ ਇਧਰਲੇ ਪਾਸੇ ਆਹ ਰਿਹਾਇਸ਼ੀ ਕਮਰੇ ਇਧਰਲੇ ਪਾਸੇ ਕੁਝ ਬਣੇ ਹੋਏ ਆ, ਜਿਵੇਂ ਗ੍ਰੰਥੀ ਸਿੰਘ ਜਾਂ ਰਾਗੀ ਸਿੰਘ ਜਿਹੜੇ ਸੀਗੇ ਉਹ ਇੱਥੇ ਰਿਹਾ ਕਰਦੇ ਸੀਗੇ। ਸੋ ਕੁਛ ਇਸ ਤਰ੍ਹਾਂ ਦਾ ਜੀ ਜਿੰਨਾ ਸਾਰਾ ਗੁਰਦੁਆਰਾ ਸਾਹਿਬ ਅੰਦਰਲੇ ਪਾਸਿਓਂ ਤੁਹਾਨੂੰ ਸਾਰਾ ਇਹ ਦਿਖਾਉਣਾ ਸੀਗਾ। अभी कौन से गुरुद्वारा साहब अभी हमने जाना है ਜੀ? ਕਿਹੜੇ ਗੁਰਦੁਆਰਾ ਸਾਹਿਬ ਜਾਣਾ ਆਪਾਂ ਹੋਰ?
ਸ਼ਹਿਰੇ ਕੋਨਾ।
ਹਾਂਜੀ।
ਸ਼ਹਿਰੇ ਕੋਨਾ ਏਰੀਏ ਦਾ ਨਾਮ ਹੈ?
ਹਾਂਜੀ, ਹਾਂ।
ਅੱਛਾ, ਉੱਥੇ ਅੱਛਾ, ਜਿਹੜਾ ਭਾਈ ਨੰਦ ਲਾਲ ਜੀ ਦਾ ਗੁਰਦੁਆਰਾ ਸਾਹਿਬ ਆ, ਉਹ ਸ਼ਹਿਰੇ ਕੋਨਾ 'ਚ ਹੈ।
ਨੰਦ ਲਾਲ।
ਇਹ ਬਈ ਫੁੱਲ ਦੇਖੋ ਕਿੱਡੇ ਕਿੱਡੇ ਵੱਡੇ ਹੈਗੇ, ਸਾਈਜ਼ ਦੇਖੋ। ਇੱਥੇ ਅਸੀਂ ਦੇਖਿਆ ਜਿਹੜੇ ਫਲ ਹੈ ਉਹ ਵੀ ਬਹੁਤ ਵੱਡੇ ਵੱਡੇ ਲੱਗਦੇ ਆ ਨਾ।
ਇਹ ਤਾਂ ਅਫਗਾਨਿਸਤਾਨ ਦਾ ਮਸ਼ਹੂਰ ਹੈ ਨਾ।
ਜ਼ਰਖੇਜ਼ ਧਰਤੀ ਹੈ ਨਾ।
ਹਾਂਜੀ, ਹਾਂਜੀ, ਇਹ ਤਾਂ ਖੁਰਾਸਾਨ ਹੈ ਨਾ।
ਹਾਂ, ਇਹ ਦੇਖੋ ਕਿੱਡੇ ਕਿੱਡੇ ਫੁੱਲ ਆ ਬਈ ਗੁਲਾਬ ਦੇ, ਐਡੇ ਐਡੇ ਨਹੀਂ ਆਪਣੇ ਹੁੰਦੇ। ਇਹ ਉਧਰਲੇ ਗੁਰਦੁਆਰਾ ਸਾਹਿਬ ਲੈ ਕੇ ਜਾਣੇ, ਉੱਥੇ ਚੜਾਵਾਂਗੇ। ਚਲੋ ਚਲੋ, ਚਲੀਏ ਜੀ।
ਜਾਣਾ, ਚਲੋ।
ਹਾਂਜੀ, ਚਲੋ। ਉਹ ਮੀਨਾਰ ਸੀਗੇ ਜਿਹੜੇ ਤੁਹਾਨੂੰ ਦਿਖਦੇ। ਕੱਲ੍ਹ ਅਸੀਂ ਇੱਥੇ ਆਏ ਸੀਗੇ, ਕੱਲ੍ਹ ਆਏ ਸੀ ਅਸੀਂ। ਹਾਂ, ਕੱਲ੍ਹ ਪੂਰਾ ਏਰੀਆ ਘੁੰਮ ਕੇ ਗਏ ਸੀ ਇਹ। ਸਾਨੂੰ ਫੇਰ ਹੀ ਪਤਾ ਲੱਗਿਆ ਵੀ ਗੁਰਦੁਆਰਾ ਸਾਹਿਬ ਹੈ।
मौसम अच्छा है, पूरे अफगानिस्तान का मौसम हमें अच्छा लगा। ठंड हो जाती है।
ਇਹ ਗਲੀਆਂ ਗਜ਼ਨੀ ਦੀਆਂ ਸਾਰੀਆਂ ਜਿੰਨੀਆਂ ਅਸੀਂ ਲੰਘੀ ਜਾ ਰਹੇ ਹਾਂ, ਇਹੋ ਜਿਹਾ ਪੁਰਾਣਾ ਗਜ਼ਨੀ।
सुबह शाम ठंड होती है। तो हमारे यहाँ पंजाब में तो बहुत ज़्यादा गर्मी।
ये साबका गजनी शहर है।
ਪੁਰਾਣਾ ਗਜ਼ਨੀ ਸ਼ਹਿਰ ਹੈ ਨਾ।
हाँ।
ਅਸੀਂ ਜਾਣਾ ਬਈ ਅੱਜ ਕੰਧਾਰ ਤੇ ਬਾਈ ਕਹਿੰਦਾ ਮੇਰੇ ਨਾਲ ਚਲੋ। क्या बोले?
हम बोलेगा कि तुम दोनों मेरे साथ से मेहमान हो गया।
हाँ।
तुम दोनों मेरे साथ से आएगा, उधर से मेरा घर बहुत अच्छा जाए।
हाँ।
उधर से खाना खाएगा, पानी, हर चीज,
ਖਾਣਾ ਵਾਣਾ
हर चीज़ देगा।
हर चीज देखा है वो।
शुक्रिया यार आपका।
हम शोखी नहीं करेगा, जिद्दी बताओगा तुम, हम साथ से चले जाएगा उधर से।
ਢੇਰ ਮੰਨਣਾ, ਤਸ਼ੱਕਰ ਮੰਨਣਾ। ਦੇਖ ਲਓ ਬਈ, ਲੋਕ ਇੰਨੇ ਜ਼ਿਆਦਾ ਵਧੀਆ ਹੈ। ਹੁਣ ਆਪਣਾ ਜਿਹੜਾ ਡਰਾਈਵਰ, ਅਸੀਂ ਟੈਕਸੀ ਡਰਾਈਵਰ ਵੈਸੇ ਹਾਇਰ ਕੀਤਾ ਹੈ ਲੋਕਲ ਗੁਰਦੁਆਰਾ ਸਾਹਿਬ ਦੇਖਣ ਲਈ, ਸਾਰਾ ਕੁਝ ਕਰਨ ਲਈ। ਇਹ ਵੀ ਕਹਿ ਰਿਹਾ ਯਾਰ ਵੀ ਯਾਰ ਸਾਡੇ ਨਾਲ ਚੱਲੋ, ਵੀ ਅੱਜ ਦਾ ਮੇਰੇ ਮਹਿਮਾਨ ਬਣੋ। ਬਹੁਤ ਸਾਰੇ ਲੋਕ ਤੁਹਾਨੂੰ ਅਫਗਾਨਿਸਤਾਨ 'ਚ ਅਨਨਾਊਨ, ਜਿਹੜੇ ਤੁਹਾਨੂੰ ਬਿਲਕੁਲ ਵੀ ਨਹੀਂ ਜਾਣਦੇ ਹੋਣਗੇ ਨਾ, ਉਹ ਹਮੇਸ਼ਾ ਕਹਿੰਦੇ ਵੀ ਮੇਰੇ ਨਾਲ ਚੱਲੋ, ਸਾਡੇ ਘਰ ਚੱਲ ਯਾਰ, ਅੱਜ ਦਾ ਦਿਨ ਰਹਿ, 2 ਦਿਨ ਰਹਿ ਲੈ। ਤੇ ਇਹੋ ਜਿਹਾ ਕੁਛ ਅਸੀਂ ਪੂਰੇ ਅਫਗਾਨਿਸਤਾਨ 'ਚ ਦੇਖਿਆ। ਸੋ ਇਹ ਪੁਰਾਣੇ ਗਜ਼ਨੀ ਦੀਆਂ ਗਲੀਆਂ ਵਿੱਚੋਂ ਦੀ ਹੁੰਦੇ ਹੋਏ ਅਸੀਂ ਇਹ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ। ਇਹ ਵੀ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਤੇ ਦਰਵਾਜ਼ਾ ਜਿਵੇਂ ਖੁੱਲ੍ਹਦਾ ਹੈ। ਇਹ ਮੰਦਿਰ ਹੈ, ਠੀਕ ਹੈ, ਇਹ ਮੰਦਿਰ ਹੈ ਜੀ। ਪਹਿਲਾਂ ਤੁਹਾਨੂੰ ਮੰਦਿਰ ਦੇ ਅੰਦਰੋਂ ਦਰਸ਼ਨ ਕਰਾਉਂਦੇ ਹਾਂ। आप भाई हमारे साथ पंजाब चलो।
शुक्रिया।
शुक्रिया।
तुम इसे नहीं आएगा मुझे घर से, तुम मेरा पंजाब के चल जाएगा।
हाँ, हम पंजाब चलो यार, पंजाब देखता है।
शुक्रिया, शुक्रिया, शुक्रिया। तुम हमें मेहमान हो गया।
हाँ।
आजा मुझसे घर से आएगा।
Thank you यार, thank you. चलो अंदर चलते हैं।
मेहमान हो गया।
ਲੈ, ਗੇਟ ਖੁੱਲ੍ਹ ਗਿਆ ਜੀ, ਦਰਵਾਜ਼ਾ। ਚਲੀਏ, ਚਲੋ ਪਾਲੀ ਭਾਈ।
ਜਿੰਨੇ ਵੀ ਇਹ ਤੁਸੀਂ ਦੇਖ ਰਹੇ ਹੋ ਨਾ ਇਤਿਹਾਸਕ ਸਥਾਨ, ਇਹ ਆਪਣੇ ਸਾਰੇ ਹੁਣ ਘਰ ਦੇ ਰੂਪ 'ਚ ਤਬਦੀਲ ਹੋ ਚੁੱਕਿਆ ਵੀ ਘਰ ਹੈ। ਦੇਖੋ, ਉਹ ਵੀ ਬਾਹਰੋਂ ਘਰ ਲੱਗਦਾ ਸੀ, ਪਤਾ ਨਹੀਂ ਲੱਗਦਾ ਸੀ। ਇਹਦਾ ਹੀ ਬਿਲਕੁਲ ਐਂ ਲੱਗਦਾ ਜਿਵੇਂ ਵੀ ਇਹ ਘਰ ਹੁੰਦਾ ਹੈਗਾ, ਜਿਹੜਾ ਇਹ ਇਤਿਹਾਸਕ ਸਥਾਨ ਹੈਗਾ। ਤੇ ਅੰਦਰਲੇ ਪਾਸੇ ਕੁਛ ਇਹੋ ਜਿਹਾ ਸਾਰਾ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ ਜੀ। ਤੇ ਆਪਾਂ ਇਹ ਮੋਹਨ ਲਾਲ ਜੀ ਨੂੰ ਪੁੱਛ ਲੈਣਾ। ਇਹ ਪਹਿਲਾਂ ਦੱਸਿਓ ਜੀ ਥੋੜਾ ਜਿਹਾ ਸਥਾਨ ਬਾਰੇ।
ਹਾਂਜੀ, ਠਾਕੁਰ ਦੁਆਰਾ ਹੈ, ਮੰਦਰ ਠਾਕੁਰ ਦੁਆਰਾ।
ਇਹ ਗੁਰਦੁਆਰਾ ਹੈ?
ਠਾਕੁਰ ਦੁਆਰਾ।
ਠਾਕਰ ਦੁਆਰਾ।
ਠਾਕਰ ਦਵਾਰ, ਠਾਕਰ ਦਵਾਰ ਮੰਦਿਰ।
ਦੁਆਰਾ, ਹਾਂਜੀ, ਹਾਂ।
ਠੀਕ ਹੈ ਜੀ।
ਗਜ਼ਨੀ में बहुत।
ਇਹ ਕਿੰਨਾ ਪੁਰਾਣਾ ਹੈ ਜੀ ਇਹ?
ਯਾਰ, ਬਹੁਤ ਪੁਰਾਣਾ ਹੈ।
ਅੱਛਾ, ਬਹੁਤ ਪੁਰਾਣਾ।
ਹਾਂਜੀ, ਬਹੁਤ ਪੁਰਾਣਾ ਹੈ।
ਜਿਹੜਾ ਉਹ ਗੁਰੂ ਘਰ ਹੈ ਉੱਥੇ ਤਾਂ ਦਸਵੇਂ ਪਾਤਸ਼ਾਹ ਜਿਵੇਂ ਗੁਰੂ ਗੋਬਿੰਦ ਸਿੰਘ ਆਏ ਸੀ, ਉਹ ਵੀ ਬਹੁਤ ਪੁਰਾਣਾ, ਉਹ ਵੀ ਇਤਿਹਾਸਿਕ ਹੈ।
ਹਾਂਜੀ, ਉਹ ਵੀ ਬਹੁਤ ਇਤਿਹਾਸੀ ਹੈ।
ਇਹ ਵੀ ਇਤਿਹਾਸਿਕ ਹੈ।
ਹਾਂਜੀ, ਹਾਂ।
ਠੀਕ ਹੈ ਜੀ।
ਸਾਰੇ ਜਿਤਨੇ ਹੈ ਉਹ ਇਤਿਹਾਸੀ, ਬਹੁਤ ਪੁਰਾਣੇ।
ਠਾਕੁਰ ਦੁਆਰਾ ਬਈ ਜਿੱਥੇ ਮਤਲਬ ਸ਼੍ਰੀ ਕ੍ਰਿਸ਼ਨ ਜੀ ਦਾ, ਸ਼੍ਰੀ ਕ੍ਰਿਸ਼ਨ ਜੀ ਦਾ ਮੰਦਿਰ ਹੈ।
ਸ੍ਰੀ ਕ੍ਰਿਸ਼ਨ ਜੀ ਦਾ ਮੰਦਿਰ ਹੈ।
ਤੇ ਮੇਰੇ ਬਹੁਤ ਫਰੈਂਡ ਨੇ ਹਨਾ ਜਿਹੜੇ ਹਿੰਦੂ ਵੀਰ ਨੇ, ਤੇ ਉਹ ਮੰਨਦੇ ਨੇ ਸ਼੍ਰੀ ਕ੍ਰਿਸ਼ਨ ਨੂੰ ਸ਼੍ਰੀ ਠਾਕੁਰ ਜੀ ਕਹਿੰਦੇ ਨੇ। ਉਹਨਾਂ ਦੇ ਮੂੰਹੋਂ ਮੈਂ ਕਿਤੇ ਨਾ ਕਿਤੇ ਸੁਣਿਆ ਹੋਇਆ।
ਵੀ ਸ਼੍ਰੀ ਠਾਕੁਰ ਜੀ।
ਹਾਂ, ਕਿ ਸ਼੍ਰੀ ਕ੍ਰਿਸ਼ਨ ਜੀ ਨੂੰ ਸ਼੍ਰੀ ਠਾਕੁਰ ਜੀ, ਬਹੁਤ ਨਾਮ ਨੇ ਸ਼੍ਰੀ ਕ੍ਰਿਸ਼ਨ ਜੀ ਦੇ, ਤੇ ਉਹਨਾਂ 'ਚੋਂ ਇਹ ਇੱਕ ਹੈਗਾ ਵੀ।
ਚਲੋ, ਜਿਵੇਂ ਵੱਖ-ਵੱਖ ਅਵਤਾਰ ਕਹਿੰਦੇ ਆ, ਨਾਮ ਵਾਲੇ।
ਹਾਂ, ਨਹੀਂ ਨਹੀਂ, ਨਾਂ ਬਾਹਲੇ ਜ਼ਿਆਦੇ ਨੇ। ਅਲੱਗ ਅਲੱਗ ਜਗ੍ਹਾ 'ਤੇ ਅਲੱਗ ਅਲੱਗ ਨਾਂ ਨਾਲ ਪੁਕਾਰਿਆ ਜਾਂਦਾ। ਕਿਤੇ ਸ਼੍ਰੀ ਕ੍ਰਿਸ਼ਨ ਜੀ ਕਹਿੰਦੇ ਨੇ, ਕਿਤੇ ਠਾਕੁਰ ਜੀ ਕਹਿੰਦੇ ਨੇ, ਕਿਤੇ ਬਾਲਾ ਜੀ ਕਹਿੰਦੇ ਨੇ, ਤੇ ਬਹੁਤ ਜਗ੍ਹਾ ਨੇ ਇਹ ਬਾਈ।
ਚਲੋ ਜੀ, ਉਹ ਜਿਹੜੇ ਫੁੱਲ ਲੈ ਕੇ ਆਏ ਸੀ ਉਹਨਾਂ ਨੇ ਇੱਥੇ ਚੜਾਉਣੇ ਆ। ਇੱਥੇ ਚੜਾਉਣੇ ਆ ਜੀ ਫੁੱਲ, ਜਿਹੜੇ ਆ ਫੁੱਲ ਲੈ ਕੇ ਆਏ ਥੇ ਗੁਲਾਬ, ਇੱਥੇ ਚੜਾਉਣੇ ਗੁਰਦੁਆਰੇ ਚੜਾਉਣਾ।
ਹਾਂਜੀ, ਉੱਥੇ ਗੁਰਦੁਆਰੇ। ਹਾਂਜੀ,
ਠੀਕ ਹੈ। ਇਧਰਲੇ ਪਾਸੇ
ਹਾਂਜੀ, ਇਧਰ ਆ ਜਾਓ। ਜੋਤ ਜਗਾਨਾ।
ਇਹ ਦੇਖੋ ਜੀ, ਇਹ ਇਤਿਹਾਸਕ ਸਥਾਨ ਅੰਦਰਲੇ ਪਾਸੇ। ਤੇ ਇੱਥੇ ਸ਼੍ਰੀ ਭਗਵਾਨ ਜੀ ਦੀ ਕਿਸੇ ਟਾਈਮ ਮਤਲਬ ਸਜੇ ਹੋਣਗੇ ਇੱਥੇ, ਜਿਹੜੀ ਮੂਰਤੀ ਉਹਨਾਂ ਦੀ ਉਹ ਲੱਗੀ ਹੋਊਗੀ ਭਗਵਾਨ ਕ੍ਰਿਸ਼ਨ ਜੀ ਦੀ। ਇਸ ਤਰ੍ਹਾਂ ਦਾ ਸਥਾਨ ਹੈ ਜੀ ਇਹ ਅੰਦਰਲੇ ਪਾਸਿਓਂ। ਦੇਖ ਲਓ, ਕਦੇ ਜੋਤਾਂ ਸਦਾ ਜਗਦੀਆਂ ਹੋਣਗੀਆਂ, ਅੱਜ ਜਦੋਂ ਕੋਈ ਆਉਂਦਾ ਉਦੋਂ ਜਗਦੀਆਂ। ਜਿਵੇਂ ਨਾ ਆਪਣੇ ਗੁਰੂ ਘਰਾਂ ਦੇ ਵਿੱਚ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਰਿਹਾ ਹੁਣ, ਤੇ ਉਸੇ ਤਰੀਕੇ ਨਾਲ ਜਿੰਨੇ ਵੀ ਇੱਥੇ ਹਿੰਦੂ ਧਰਮ ਦੇ ਧਾਰਮਿਕ ਸਥਾਨ ਹੈ, ਜਿੰਨੇ ਵੀ ਮੰਦਿਰ ਹੈ, ਜਿਹੜੀਆਂ ਉਹਨਾਂ ਦੀਆਂ ਮੂਰਤੀਆਂ, ਤੇ ਉਹ ਵੀ ਇੱਥੇ ਬਿਲਕੁਲ ਨਹੀਂ ਹੈਗੀਆਂ ਹੁਣ, ਉਹ ਸਾਰੀਆਂ ਮਤਲਬ ਇੰਡੀਆ ਜਾ ਚੁੱਕੀਆਂ।
ਸੰਭਾਲ ਦਾ ਕੰਮ ਸਾਂਭ ਰਹੇ ਨੇ।
ਚਲੋ ਜੀ।
ਇਹਨਾਂ ਲਈ।
ਲਓ ਜੀ, ਹੁਣ ਅਸੀਂ ਤੁਹਾਨੂੰ ਇਸ ਤੋਂ ਬਾਅਦ ਲੈ ਕੇ ਜਾਣਾ ਹੈ। ਹੈਲੋ, ਸਲਾਮ।
ਦੁਬਾਰਾ ਤੋਂ ਰੌਣਕਾਂ ਲੱਗਣ ਤੇ
ਹੁਣ ਅਸੀਂ ਗੁਰਦੁਆਰਾ ਸਾਹਿਬ ਲੈ ਕੇ ਜਾਣਾ, ਸ਼ਹਿਰੇ ਨੋਵਾ ਸਾਹਿਬ,
ਵੈਸੇ ਤਾਂ ਹੁਣ ਮਾਹੌਲ ਵਧੀਆ ਲੱਗ ਰਿਹਾ, ਤੁਸੀਂ ਆਓ ਜ਼ਰੂਰ।
ਸ਼ਹਿਰੇ ਕੋਨਾ, ਨਾਟ ਸ਼ਹਿਰੇ ਨੋਵਾ, ਸ਼ਹਿਰੇ ਕੋਨਾ। ਜਿਹੜਾ ਇਹ ਇਲਾਕਾ ਨਾ ਸਾਰਾ, ਇਹਨੂੰ ਸ਼ਹਿਰੇ ਕੋਨਾ ਇਸੇ ਕਰਕੇ ਕਿਹਾ ਜਾਂਦਾ ਹੈ। ਮਤਲਬ ਇਹ ਜਿੰਨੀਆਂ ਇਤਿਹਾਸਕ ਇਮਾਰਤਾਂ ਸ਼ਹਿਰੇ ਕੋਨਾ ਦੇ ਵਿੱਚ ਪੈਂਦੀਆਂ। ਗਜ਼ਨੀ ਦਾ ਇੱਕ ਇਲਾਕਾ ਹੈ, ਜਿਵੇਂ ਆਪਣੇ ਪਟਿਆਲੇ, ਲੁਧਿਆਣੇ ਵੱਡੇ ਸ਼ਹਿਰਾਂ 'ਚ ਕਲੋਨੀਆਂ ਹੁੰਦੀਆਂ ਜਾਂ ਅਰਬਨ ਸਟੇਟ ਹੁੰਦੇ ਆ, ਉਸੇ ਤਰ੍ਹਾਂ ਦਾ ਇਲਾਕਾ ਇਹ। ਤੇ ਸ਼ਹਿਰੇ ਮਾਇਨੇ ਹੁੰਦਾ ਪੁਰਾਣਾ, ਕੋਨਾ ਮਾਇਨੇ ਮਤਲਬ ਇੱਕ ਖੂੰਜਾ, ਇੱਕ ਪੁਰਾਣਾ ਖੂੰਜਾ, ਇਹ ਇਹਦਾ ਮੀਨਿੰਗ ਹੈ ਸ਼ਹਿਰੇ ਕੋਨਾ ਦਾ। ਸੋ ਇੱਥੇ ਹੀ ਸਾਰਾ ਕੁਝ ਇਹ ਤੁਹਾਨੂੰ ਦੇਖਣ ਨੂੰ ਮਿਲੂਗਾ। ਇਹ ਬਾਈ ਜੀ, ਮੋਹਨ ਲਾਲ ਜੀ ਕਹਿੰਦੇ ਇੱਧਰੋਂ ਤੁਸੀਂ ਥੋੜ੍ਹਾ ਜਿਹਾ ਗਜ਼ਨੀ ਸ਼ਹਿਰ ਦਿਖਾ ਸਕਦੇ ਹੋ ਉੱਪਰਲੇ ਪਾਸਿਓਂ। ਇਹ ਕਿਸੇ ਟਾਈਮ ਜੀ ਇੱਥੇ ਬਹੁਤ ਸਾਰੇ ਲੋਕ ਰਹਿੰਦੇ ਹੋਣਗੇ ਘਰਾਂ 'ਚ, ਹਨਾ? ਬਹੁਤ ਘਰ। ਅੱਛਾ ਜੀ, ਮੈਨੂੰ ਐਂ ਦੱਸਿਓ ਇੱਕ ਮੋਹਨ ਲਾਲ ਜੀ, ਆਪਣੇ ਜਿਹੜੇ ਆਪਣੇ ਫੈਮਲੀਜ਼ ਰਹਿੰਦੀਆਂ ਸੀ, ਹਿੰਦੂ ਫੈਮਲੀਜ਼ ਜਾਂ ਸਿੱਖ ਫੈਮਲੀਜ਼, ਹਨਾ, ਤੇ ਉਹਨਾਂ ਦੇ ਘਰ-ਬਾਰ ਜਾਂ ਦੁਕਾਨਾਂ ਉਹਨਾਂ ਦੀਆਂ, ਮਤਲਬ ਜਿਹੜਾ ਇਹ ਏਰੀਆ ਇਸ ਏਰੀਏ 'ਚ ਸੀ ਜਾਂ ਕਿਸੇ ਹੋਰ ਪਾਸੇ ਸੀਗੀ?
ਨਹੀਂ, ਸ਼ਹਿਰ ਕੋਨਾ ਤੇ।
ਹਾਂਜੀ।
ਇੱਥੇ ਪਹਿਲੇ ਸਾਰੇ ਹਿੰਦੂ ਰਹਿੰਦੇ ਬਹੁਤ।
ਕਿਹੜੇ, ਇਹ ਘਰਾਂ 'ਚ?
ਹਾਂਜੀ, ਹਾਂ।
ਜਿੰਨੇ ਆ ਢਾਹੇ ਹੋਏ ਘਰ ਇਹ 'ਚ ਹਿੰਦੂ ਰਹਿੰਦੇ ਸੀ?
ਹਾਂਜੀ, ਹਿੰਦੂ ਸਿੱਖ ਸਾਰੇ ਇੱਧਰ ਰਹਿੰਦੇ ਥੇ।
ਅੱਛਾ, ਹਿੰਦੂ ਫੈਮਲੀਜ਼ ਕਿੰਨੀਆਂ ਸੀਗੀਆਂ ਇੱਥੇ?
बहुत ज़्यादा है पहले, हम पहले तो हम इधर नहीं थे ना। ये बहुत ज़्यादा ਸੰਗਤ।
ਤੁਹਾਡਾ
ਕਦੀ ਕਦੀ ਆਨੇ ਸੇ ਨਾ ਇੱਧਰ।
ਤੁਹਾਡਾ ਜਨਮ ਕਿੱਥੋਂ ਦਾ?
ਉੱਥੇ ਜਲਾਲਾਬਾਦ।
ਤੁਹਾਡਾ ਜਨਮ ਜਲਾਲਾਬਾਦ ਦਾ ਹੈ? ਮਤਲਬ ਅਫਗਾਨਿਸਤਾਨ ਦੇ ਜੰਮਪਲ ਹੋ ਤੁਸੀਂ?
ਹਾਂਜੀ।
ਠੀਕ ਆ। ਸੋ ਇਸ ਤਰ੍ਹਾਂ ਸੀ, ਹਿੰਦੂ ਫੈਮਲੀਜ਼ ਵੀ ਇੱਥੋਂ ਚਲੀਆਂ ਗਈਆਂ। ਇਹ ਨਦੀ ਜਾਂਦੀ ਹੈ ਜੀ ਪਿੱਛੇ, ਇਹ ਜਿਹੜੀ ਆ ਨਦੀ ਹੈ, ਨਾਲਾ ਕੀ ਹੈ? ਅੱਛਾ, ਨਦੀ ਹੈ, ਪਾਣੀ। ਪਿਛਲੇ ਪਾਸੇ ਇੱਥੋਂ ਜੀ ਦਿਖਾ ਦਿੰਦੇ ਹਾਂ ਤੁਹਾਨੂੰ ਥੋੜ੍ਹਾ ਜਿਹਾ। ਇਹ ਸਾਰੇ ਘਰ ਬਾਰ ਹੈ ਤੇ ਆਹ ਕਿਲੇ ਦੀਆਂ ਕੰਧਾਂ ਆ ਗਈਆਂ, ਜਿਹੜਾ ਤੁਹਾਨੂੰ ਓਲਡ ਗਜ਼ਨੀ ਵਾਰ-ਵਾਰ ਮੈਂ ਦੱਸ ਰਿਹਾ ਨਾ। ਤੇ ਉਹ ਸਾਹਮਣੇ ਵਾਲੇ ਪਾਸੇ, ਉੱਪਰਲੇ ਪਾਸੇ ਕਿਲਾ ਆ ਗਿਆ ਤੇ ਬਿਲਕੁਲ ਨੇੜੇ ਅਸੀਂ ਕਿਲੇ ਦੇ ਤੁਰੇ ਫਿਰਦੇ ਹਾਂ। ਕਿਲੇ ਦੇ ਆਲੇ ਦੁਆਲੇ ਸਾਰਾ ਇਹ ਸਥਾਨ ਨੇ। ਦੇਖ ਲਓ ਯਾਰ, ਕਿੱਡੇ ਵੱਡੇ ਲੈਵਲ ਤੇ ਬਰਬਾਦੀ ਹੋਈ ਹੈ, ਹਨਾ। ਇਹਦੇ ਨਾਲ ਕੁਝ ਪੋਜ਼ਿਟਿਵ ਪੱਖ ਹੈ, ਕੁਝ ਨੈਗੇਟਿਵ ਪੱਖ ਹੈ। ਮਤਲਬ ਅਫਗਾਨਿਸਤਾਨ ਦਾ ਜਿਹੜੇ ਪੋਜ਼ਿਟਿਵ ਪੱਖ ਇਹ ਆ, ਜਿੰਨਾ ਕੁ ਹੁਣ ਤੱਕ ਅਸੀਂ ਤੁਰ ਫਿਰ ਕੇ ਦੇਖਿਆ, ਲੋਕ ਬਹੁਤ ਮਹਿਮਾਨ ਨਵਾਜ਼ ਨੇ, ਬਹੁਤ ਵਧੀਆ ਨੇ, ਇੰਨਾ ਪਿਆਰ ਕਰਦੇ ਆ। ਪਰ ਨੈਗੇਟਿਵ ਪੱਖ ਨਾਲ ਇਹ ਆ, ਮਤਲਬ ਵੀ ਸਿਰਫ ਕੁਝ ਲੋਕਾਂ ਦੀ ਵਜ੍ਹਾ ਕਰਕੇ, ਇੱਥੇ 2, 3, 5% ਜਿਹੜੇ ਲੋਕ ਹੋਣਗੇ, ਉਹਨਾਂ ਦੀ ਵਜ੍ਹਾ ਕਰਕੇ ਕਿੰਨੇ ਜਾਣਿਆਂ ਨੂੰ ਉਜਾੜਾ ਸਹਿਣਾ ਪੈ ਗਿਆ ਤੇ ਮਤਲਬ ਕਿੰਨੇ ਲੋਕ ਆਪਣੇ ਘਰ-ਬਾਰ, ਆਪਣੇ ਕੰਮਕਾਰ ਛੱਡ ਕੇ ਇੱਥੋਂ ਚਲੇ ਗਏ ਨਾ। ਕੱਪੜੇ ਦਾ ਕਹਿੰਦੇ ਬਹੁਤ ਵੱਡਾ ਵਪਾਰ ਹੁੰਦਾ ਸੀ ਗਜ਼ਨੀ 'ਚ, ਖਾਸ ਤੌਰ ਤੇ ਗਜ਼ਨੀ 'ਚ ਸਿੱਖਾਂ ਦਾ ਤੇ ਹਿੰਦੂਆਂ ਦਾ। ਇੰਡੀਆ ਤੋਂ ਕੱਪੜਾ ਲਿਆਉਂਦੇ ਸੀ ਤੇ ਵੇਚਦੇ ਸੀ ਜਾਂ ਸਭ ਹੋਰ, ਹਨਾ, ਇਹ ਸਭ ਗੱਲਾਂ ਨੇ।
ਇਹ ਪਹੁੰਚ ਗਏ ਜੀ ਅਸੀਂ ਗੁਰਦੁਆਰਾ ਸਾਹਿਬ। ਲੋਕਲ ਬੰਦਿਆਂ ਦੇ ਇੱਥੇ ਦੱਸਣ ਦੇ ਅਨੁਸਾਰ ਕਹਿੰਦੇ ਵੀ ਭਾਈ ਨੰਦ ਲਾਲ ਜੀ ਇਸ ਜਗ੍ਹਾ ਤੇ, ਇਸ ਘਰ ਦੇ ਵਿੱਚ ਰਹਿ ਕੇ ਗਏ ਸੀਗੇ। ਮਤਲਬ ਇਹ ਭਾਈ ਨੰਦ ਲਾਲ ਜੀ ਦਾ ਇੱਕ ਤਰ੍ਹਾਂ ਦਾ ਘਰ ਹੈਗਾ ਤੇ ਇੱਥੇ ਉਹਨਾਂ ਨੇ ਆਪਣਾ ਕਾਫੀ ਸਮਾਂ ਗਜ਼ਨੀ ਦੇ ਵਿੱਚ ਬਤੀਤ ਕੀਤਾ ਸੀਗਾ, ਕਿਉਂਕਿ ਗੁਰੂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਵੀ ਇੱਥੇ ਆਏ ਆ ਤੇ ਭਾਈ ਨੰਦ ਲਾਲ ਜੀ ਵੀ, ਕਿਉਂਕਿ ਉਹ ਉਹਨਾਂ ਦੇ ਹਮੇਸ਼ਾ ਮਤਲਬ ਜਿਵੇਂ ਨਾਲ ਰਹੇ ਆ। ਹੋ ਸਕਦਾ ਵੀ ਉਹ ਇੱਥੇ ਕਾਫੀ ਟਾਈਮ ਮਤਲਬ ਰਹੇ ਵੀ ਹੋਣ ਜਾਂ ਇੱਥੇ ਮਿਲੇ ਹੋਣ। ਇਹ ਸਾਹਮਣੇ ਵਾਲੇ ਪਾਸੇ ਪਹੁੰਚ ਗਏ ਜੀ ਅਸੀਂ ਇਹ ਇਤਿਹਾਸਿਕ ਸਥਾਨ ਤੇ। ਅੱਛਾ ਜੀ, ਭਾਈ ਨੰਦ ਲਾਲ ਜੀ ਸੀਗੇ ਜਿਹੜੇ ਤੁਹਾਨੂੰ ਪਤਾ ਹੈ ਗੁਰੂ ਪਾਤਸ਼ਾਹ ਦੇ ਇੱਕ ਕਵੀਆਂ ਦੇ ਵਿੱਚੋਂ ਇੱਕ ਸੀਗੇ। ਦੀਨੋ ਦੁਨੀਆ ਦਰ ਕਮੰਦਿਆਂ ਪਰੀ ਰੁਖਸਾਰ ਮਾਂ, ਹਰ ਦੋ ਆਲਮ ਕੀਮਤੇ ਯਕ ਤਾਰੇ ਮੋਏ ਯਾਰ ਮਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਸਰਮੌਰ ਕਵੀ ਭਾਈ ਨੰਦ ਲਾਲ ਗੋਇਆ ਜੀ ਦਾ ਇਤਿਹਾਸਕ ਸਥਾਨ, ਪੁਰਾਣਾ ਸ਼ਹਿਰ ਅਫਗਾਨਿਸਤਾਨ, ਗਜ਼ਨੀ। ਦਰਵਾਜ਼ੇ ਖੁੱਲ੍ਹਣ ਲੱਗਿਆ ਜੀ ਦਰਸ਼ਨਾਂ ਦੇ ਲਈ। ਬਾਕੀ ਇਤਿਹਾਸ ਬਾਈ ਜੀ ਤੋਂ ਆਪਾਂ ਬਾਹਰ ਆ ਕੇ ਸਾਰਾ ਪੁੱਛਾਂਗੇ। ਤੇ ਭਾਈ ਨੰਦ ਲਾਲ ਜੀ ਬਾਰੇ ਤੁਸੀਂ ਸਾਰੇ ਵੈਸੇ ਜਾਣਦੇ ਹੋ ਤਕਰੀਬਨ ਇਤਿਹਾਸ 'ਚ। ਗੁਰੂ ਪਾਤਸ਼ਾਹ ਨਾਲ ਕਾਫੀ ਨੇੜਤਾ ਸੀ ਉਹਨਾਂ ਦੀ ਤੇ 52 ਕਵੀਆਂ ਦੇ ਵਿੱਚੋਂ ਸਭ ਤੋਂ ਸਿਰਮੌਰ ਕਵੀ ਹੈ ਤੇ ਉਹਨਾਂ 'ਚ ਸੀ ਭਾਈ ਨੰਦ ਲਾਲ ਜੀ। ਪ੍ਰਕਾਸ਼ ਵੈਸੇ ਇੱਥੇ ਵੀ ਨਹੀਂ ਹੈਗਾ ਤੇ ਇੱਥੇ ਅੰਦਰ ਸਮਾਧਾਂ ਬਣੀ ਹੋਈ ਹੈ। ਸਮਾਧ ਭਾਈ ਕਾਹਨ ਸਿੰਘ ਜੀ ਦੀ ਹੈ। ਇੱਕ ਪਹਿਲਾਂ ਜਿਹੜੀ ਆਪਾਂ ਦੇਖੀ ਸੀ ਸਮਾਧ ਭਾਈ ਮਾਰਾ ਸਿੰਘ ਜੀ ਦੀ ਸੀਗੀ। ਇਸ ਤਰ੍ਹਾਂ ਦਾ ਕੁਛ ਅੰਦਰਲੇ ਪਾਸੇ ਬਣਿਆ ਹੋਇਆ ਸਾਰਾ। ਆਹ ਤੁਹਾਨੂੰ ਅੰਦਰਲੇ ਪਾਸੇ ਇੱਧਰ ਵੀ ਦਰਸ਼ਨ ਕਰਾ ਦਾਂ। ਇੱਥੇ ਸ਼ਾਇਦ ਕਿਸੇ ਟਾਈਮ ਪ੍ਰਕਾਸ਼ ਹੁੰਦਾ ਹੋਊਗਾ, ਕਿਉਂਕਿ ਉੱਪਰਲੇ ਪਾਸੇ ਨਾ ਦੇਖੋ ਚਾਨਣੀ ਲੱਗੀ ਹੋਈ ਹੈ। ਤੇ ਪੁਰਾਣਾ ਘਰ ਆ ਇਹ ਪੂਰਾ, ਕਾਫੀ ਜ਼ਿਆਦਾ ਪੁਰਾਣਾ ਪਤਾ ਲੱਗਦਾ ਹੈਗਾ ਵੀ ਗਜਨੀ ਸ਼ਹਿਰ 'ਚ ਕਿ ਵੀ ਕਿਸੇ ਟਾਈਮ ਘਰ ਹੀ ਸੀਗਾ ਇਹ, ਕਿਉਂਕਿ ਅੰਦਰ ਪ੍ਰਕਾਸ਼ ਹੈ ਨਾ, ਉਹ ਸੌਰੀ, ਅੰਦਰ ਖਿੜਕੀਆਂ ਦਰਵਾਜ਼ੇ। ਗੁਰਦੁਆਰੇ ਵਾਲੀ ਇਮਾਰਤ ਨਹੀਂ ਲੱਗਦੀ ਬਾਈ, ਹੈ ਨਾ? ਘਰ ਵਾਲੀ ਇਮਾਰਤ ਲੱਗਦੀ ਹੈ, ਹੈ ਨਾ? ਵੀ ਘਰ ਸੀਗਾ।
ਦੇਖਣ ਤੋਂ ਪਤਾ ਲੱਗ ਗਿਆ।
ਇਹ ਜਿੰਨੀਆਂ ਵੀ ਤੁਸੀਂ ਸਮਾਧਾਂ ਦੇਖ ਰਹੇ ਹੋ ਨਾ, ਇਹ ਇੱਥੇ ਜਿਹੜੇ ਸੇਵਾਦਾਰ ਸੀਗੇ ਗੁਰਦੁਆਰਾ ਸਾਹਿਬ ਦੇ, ਜਿਨ੍ਹਾਂ ਨੇ ਲੰਬਾ ਟਾਈਮ ਸਾਂਭ ਸੰਭਾਲ ਕੀਤੀ ਹੈ, ਉਹਨਾਂ ਦੀਆਂ ਬਣਾਈਆਂ ਗਈਆਂ। ਗੁਰਦੁਆਰਾ ਸਾਹਿਬ ਦੇ ਅੰਦਰ ਹੀ, ਮਤਲਬ ਉਹ ਕਹਿੰਦੇ ਆ ਵੀ ਜਿਵੇਂ ਪੁਰਾਣੇ ਟਾਈਮ 'ਚ ਆਪਣੇ ਸਿੱਖ ਇੱਥੇ ਗਜ਼ਨੀ 'ਚ ਕਾਫੀ ਜ਼ਿਆਦਾ ਸੀਗੇ, ਇਹ ਉਹਨਾਂ ਸਿੱਖਾਂ 'ਚੋਂ ਇੱਕ ਸੀਗੇ ਜਿਹੜੇ ਮਤਲਬ ਇੱਥੇ ਹਮੇਸ਼ਾ ਪੂਰੀ ਤਰ੍ਹਾਂ ਗੁਰਦੁਆਰਾ ਸਾਹਿਬ ਨੂੰ ਹੀ ਸਮਰਪਿਤ ਸੀ ਤੇ ਇਹਨਾਂ ਨੇ ਆਪਣੇ ਆਖਰੀ ਟਾਈਮ ਤੱਕ ਭਾਈ ਨੰਦ ਲਾਲ ਜੀ ਦੇ ਇਹ ਗੁਰੂ ਘਰ ਦੇ ਵਿੱਚ ਰਹੇ ਹਨ ਤੇ ਇਸੇ ਕਰਕੇ ਇਹਨਾਂ ਨੂੰ ਫਿਰ ਅੰਦਰ ਹੀ ਇੱਥੇ ਇਹਨਾਂ ਦੀ ਯਾਦਗਾਰ ਬਣਾ ਦਿੱਤੀ ਗਈ। ਇੱਧਰ ਅੰਦਰਲੇ ਪਾਸੇ ਇੱਕ ਹੋਰ ਕਮਰਾ ਹੈ ਤੇ ਇੱਥੇ ਬਾਈ ਜੀ ਦੱਸਦੇ ਇੱਥੇ ਵੀ ਪ੍ਰਕਾਸ਼ ਹੁੰਦਾ ਸੀਗਾ। ਅੱਛਾ, ਇਸ ਜਗ੍ਹਾ ਤੇ ਪ੍ਰਕਾਸ਼ ਸੀਗਾ, ਹੈਂ। ਦਿਲ ਅਗਰ ਦਾਨਾ ਬਵਦ ਅੰਦਰ ਕਿਨਾਰ ਸ਼ਾਇਰ ਹਸਤ, ਚਸ਼ਮ ਗਰ ਬੀਨਾ ਬਵਦ ਦਰ ਹਰ ਤਰਫ ਦੀਦਾਰ ਹਸਤ। ਜਿਹੜਾ ਨਾ ਇਹ ਦਰਬਾਰ ਹਾਲ ਹੈ, ਇਹਦੇ ਪਿਛਲੇ ਪਾਸੇ ਗੁਰੂ ਮਹਾਰਾਜ ਦੇ ਸਰੂਪ ਰੱਖਣ ਨੂੰ, ਜਿਵੇਂ ਸੱਚਖੰਡ ਆਪਾਂ ਕਹਿੰਦੇ ਨੇ, ਉਸ ਤਰ੍ਹਾਂ ਦਾ ਵੀ ਬਣਾਇਆ ਹੋਇਆ ਸੀਗਾ। ਇਹ ਦੇਖੋ, ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ। ਬਹੁਤ ਪੁਰਾਣੀ ਆਹ ਬਣੀ ਹੋਈ ਹੈ ਜਿਹੜੀ ਅਲਮੀਰਾ ਹੋਣੀ, ਗੁਰੂ ਮਹਾਰਾਜ ਦੇ ਜਿਹੜੀ ਸਰੂਪ ਰੱਖਣ ਨੂੰ ਬਣਾਈ ਗਈ ਹੈ। ਇਹ ਅਲਮਾਰੀ ਸੀ, ਇੱਥੇ ਗੁਟਕਾ ਸਾਹਿਬ ਕਿਸੇ ਟਾਈਮ ਪਏ ਹੁੰਦੇ ਹੋਣਗੇ, ਹੈ ਨਾ। ਤੇ ਇੱਥੇ ਕੁਛ ਆ ਸਤਨਾਮ ਵਾਹਿਗੁਰੂ ਵਾਹਿਗੁਰੂ ਦੇ ਸਾਰੇ ਜਿਹੜੇ ਸਟਿੱਕਰ ਵੀ ਲਾਏ ਹੋਏ ਆ। ਇਸ ਤਰ੍ਹਾਂ ਦਾ ਜੀ ਇਤਿਹਾਸਕ ਸਥਾਨ ਹੈ ਇਹ ਭਾਈ ਨੰਦ ਲਾਲ ਗੋਆ ਜੀ, ਜਿਹੜਾ ਉਹਨਾਂ ਦਾ ਪੂਰਾ ਸਥਾਨ ਹੈ। ਬਹੁਤ ਜ਼ਿਆਦਾ ਪੁਰਾਤਨ ਹੈ, ਬਹੁਤ ਜ਼ਿਆਦਾ ਇਤਿਹਾਸਕ ਸਥਾਨ ਹੈ। ਭਾਈ ਨੰਦ ਲਾਲ ਜੀ ਬਾਰੇ ਵੈਸੇ ਤਾਂ ਆਪਾਂ ਸਾਰੇ ਜਾਣਦੇ ਹਾਂ, ਪਰ ਫਿਰ ਵੀ ਮੈਂ ਤੁਹਾਨੂੰ ਇੱਥੇ ਥੋੜ੍ਹਾ ਜਿਹਾ ਦੱਸਦਾ ਕਿ ਜਿਹੜਾ ਉਹਨਾਂ ਦਾ ਜਨਮ ਹੋਇਆ ਸੀਗਾ, ਉਹ 1633 ਈਸਵੀ ਦੇ ਵਿੱਚ ਗਜਨੀ ਸ਼ਹਿਰ ਤੋਂ, ਇੱਥੋਂ 35-40 ਕਿਲੋਮੀਟਰ ਦੂਰ ਇੱਕ ਪਿੰਡ ਪੈਂਦਾ ਬਰਾਕਾਤ ਕਰਕੇ, ਤੇ ਬਰਾਕਾਤ ਪਿੰਡ ਦੇ ਵਿੱਚ ਹੋਇਆ ਸੀ। ਬਚਪਨ 'ਚ ਹੀ ਉਹ ਇੱਥੇ ਆ ਗਏ ਸੀਗੇ ਇਸ ਥਾਂ ਤੇ, ਤੇ ਗਜ਼ਨੀ ਸ਼ਹਿਰ 'ਚ ਹੀ ਉਹਨਾਂ ਦਾ ਪਾਲਣ ਪੋਸ਼ਣ ਹੋਇਆ ਤੇ ਗਜ਼ਨੀ ਸ਼ਹਿਰ 'ਚ ਹੀ ਇੱਥੇ ਵੱਡੇ ਹੋਏ। 12 ਸਾਲ ਦੀ ਉਮਰ 'ਚ ਉਹਨਾਂ ਨੇ ਜਿਹੜੀ ਫਾਰਸੀ ਤੇ ਅਰਬੀ ਦਾ ਪੂਰਨ ਤੌਰ ਤੇ ਉਹਨਾਂ ਨੂੰ ਗਿਆਨ ਸੀਗਾ ਤੇ ਸ਼ਾਇਰੀ ਦਾ ਉਹਨਾਂ ਨੂੰ ਸ਼ੌਂਕ ਸੀਗਾ ਤੇ ਸ਼ੁਰੂ ਤੋਂ ਮਤਲਬ ਇਹ ਆਪਣਾ ਉਹ ਲਿਖਦੇ ਰਹੇ, ਹੈ ਨਾ। ਤੇ ਇਸੇ ਕਰਕੇ ਉਹਨਾਂ ਨੂੰ ਗੁਰੂ ਪਾਤਸ਼ਾਹ ਦੇ ਨੇੜਲੇ ਕਵੀਆਂ ਚੋਂ ਮੰਨਿਆ ਜਾਂਦਾ ਹੈ। ਤੇ ਉਹਨਾਂ ਨੇ ਉਦੋਂ ਬਾਅਦ 'ਚ ਉਹਨਾਂ ਨੂੰ ਸੰਸਕ੍ਰਿਤ ਦਾ ਵੀ ਪੂਰਨ ਤੌਰ ਤੇ ਗਿਆਨ ਹੋਇਆ। ਕਾਫੀ ਸਾਰਾ ਸਮਾਂ ਉਹਨਾਂ ਨੇ ਗੁਰੂ ਪਾਤਸ਼ਾਹ ਦੇ ਨਾਲ ਵੀ ਵਿਚਾਰਿਆ। ਹੋ ਸਕਦਾ ਹੈ, ਮਤਲਬ ਇਹ ਮੈਂ ਪੱਕਾ ਨਹੀਂ ਕਹਿ ਰਿਹਾ, ਪਰ ਵੀ ਗੁਰੂ ਪਾਤਸ਼ਾਹ ਨੂੰ ਉਹ ਜਦੋਂ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਆ ਗਜ਼ਨੀ, ਵੀ ਉਦੋਂ ਪਹਿਲੀ ਵਾਰ ਇੱਥੇ ਮਿਲੇ ਹੋਣ। ਇਸ ਤੋਂ ਬਾਅਦ ਉਹਨਾਂ ਦੀ ਮਤਲਬ ਜਿਹੜੀ ਨੇੜਤਾ, ਉਹ ਸਾਂਝ ਹੈ, ਉਹ ਵੱਧਦੀ ਹੈ, ਕਿਉਂਕਿ ਇਤਿਹਾਸ 'ਚ ਆਪਾਂ ਨੂੰ ਕਾਫੀ ਜ਼ਿਕਰ ਮਿਲਦਾ ਹੈ ਕਿ ਭਾਈ ਨੰਦ ਲਾਲ ਜੀ ਗੁਰੂ ਪਾਤਸ਼ਾਹ ਦੇ ਨਾਲ ਅਨੰਦਪੁਰ ਸਾਹਿਬ, ਪਾਉਂਟਾ ਸਾਹਿਬ, ਥਾਂ ਥਾਂ ਤਾਂ ਉੱਥੇ ਮਤਲਬ ਵਿਚਰੇ ਹੈ ਤੇ ਮਤਲਬ ਆਪਣੀ ਕਿੰਨੀਆਂ ਰਚਨਾਵਾਂ ਦੇ ਉਲੱਥੇ ਆ ਜਿਹੜੇ ਉਹਨਾਂ ਨੇ ਉਹ ਵੀ ਕੀਤੇ ਆ। ਇਸੇ ਉਹਨਾਂ ਦੀ ਮਹਾਨਤਾ ਕਰਕੇ ਉਹਨਾਂ ਦਾ ਜਿਹੜਾ ਤਖੱਲਸ ਉਹਨਾਂ ਦੇ ਪਿੱਛੇ ਲਾਇਆ ਜਾਂਦਾ। ਵੈਸੇ ਉਹਨਾਂ ਦਾ ਜਿਹੜਾ ਭਾਈ ਨੰਦ ਲਾਲ ਜੀ ਸੀਗਾ, ਉਹਨਾਂ ਦਾ ਨਾਮ ਗੋਇਆ, ਇੱਥੇ ਮਤਲਬ ਇਹਨਾਂ ਦੀ ਭਾਸ਼ਾ ਦੇ ਵਿੱਚ, ਫਾਰਸੀ ਦੇ ਵਿੱਚ ਜਿਹੜਾ ਸ਼ਾਇਰ ਸ਼ਾਇਰੀ ਕਰਦਾ, ਸ਼ਾਇਰ ਗਾਉਂਦਾ ਹੈ ਨਾ, ਉਹਨਾਂ ਨੂੰ ਗੋਇਆ ਦੇ ਨਾਮ, ਤਖੱਲਸ ਨਾਮ ਨਾਲ ਜਾਣਿਆ ਜਾਂਦਾ। ਇਸੇ ਕਰਕੇ ਉਹਨਾਂ ਦਾ ਨਾਮ ਸੀਗਾ ਭਾਈ ਨੰਦ ਲਾਲ ਜੀ ਗੋਇਆ।
ਤੇ ਇਹ ਸਾਰਾ ਇਤਿਹਾਸਿਕ ਸਥਾਨ ਹੈ ਤੇ ਹੁਣ ਤੁਹਾਨੂੰ ਥੋੜ੍ਹਾ ਜਿਹਾ ਆਪਾਂ ਇਹ ਦਿਖਾਉਂਦੇ ਹਾਂ। ਤੇ ਜਿਹੜਾ ਇਹ ਘਰ ਹੈ ਜੀ, ਹੁਣ ਇਹਦੇ ਵਿੱਚ ਲੋਕਲ ਲੋਕ ਰਹਿੰਦੇ ਆ ਅਫਗਾਨੀ ਕੋਈ, ਮਤਲਬ ਸੰਗ ਆਪਣੇ ਸੇਵਾ ਸੰਭਾਲ ਲਈ ਰਹਿੰਦੇ ਆ?
हाँ जी, हाँ।
ਅੱਛਾ, ਉਹ ਤੁਸੀਂ ਰੱਖੇ ਹੋਏ ਆ?
हाँ जी।
ਇਹਦੀ ਇਮਾਰਤ ਕਿੰਨੀ ਪੁਰਾਣੀ ਹੈ, ਇਹਦੇ ਬਾਰੇ ਕੋਈ ਜਾਣ?
बहुत पुरानी है, मुझे इतने इल्म नहीं इसका।
ਅੱਛਾ, ਤੁਹਾਨੂੰ ਇੰਨਾ ਪਤਾ ਨਹੀਂ?
हाँ, पता नहीं इसका।
ਅੱਛਾ, ਪਰ ਹੈ ਬਹੁਤ ਪੁਰਾਣੀ ਹੈ।
बहुत पुरानी, बहुत।
ਠੀਕ ਹੈ। ਤੁਹਾਡੇ ਬਚਪਨ ਤੋਂ ਜਾਂ ਤੁਹਾਡੇ ਛੋਟੇ?
ज़्यादा, ज़्यादा।
ਤੁਹਾਡੀ ਕਿੰਨੀ ਉਮਰ ਹੋ ਗਈ?
होगी तकरीबन 50।
ਅੱਛਾ, 50, ਮਤਲਬ ਤਕਰੀਬਨ 100 ਸਾਲ ਪੁਰਾਣੀ ਤਾਂ ਹੈਗੀ ਹੈ ਇਮਾਰਤ।
ज़्यादा, ज़्यादा।
100 ਤੋਂ ਵੀ ਜ਼ਿਆਦਾ?
तकरीबन बहुत पुरानी।
ਨਹੀਂ, ਸਥਾਨ ਤਾਂ ਚਲੋ ਬਹੁਤ ਪੁਰਾਣਾ ਹੈ। ਸਥਾਨ ਤਾਂ ਇਹ ਨਹੀਂ ਪਤਾ, ਜਿਵੇਂ ਭਾਈ ਨੰਦ ਲਾਲ ਜੀ।
ਇਹ ਪਤਾ ਨਹੀਂ ਮੈਨੂੰ, ਆਰੀ ਨੂੰ ਪਤਾ ਹੈ।
ਹਾਂ, ਨਹੀਂ, ਸਥਾਨ ਤਾਂ ਮੈਂ ਕਿਹਾ ਭਾਵੇਂ ਭਾਈ ਨੰਦ ਲਾਲ ਜੀ ਦਾ ਘਰ ਇੱਥੇ ਹੀ ਹੋਵੇ, ਹੈ ਨਾ?
ਹਾਂ ਜੀ।
ਪਰ ਇਹ ਹੈ ਵੀ ਇਮਾਰਤ ਦੀ ਜਿਹੜੀ ਬਿਲਡਿੰਗ ਹੈ, ਉਹ ਵੀ 100 ਸਾਲ ਪੁਰਾਣੀ ਹੈਗੀ ਹੈ ਨਾ।
ਬਹੁਤ ਪੁਰਾਣੀ ਹੈ।
ਇਹ ਦਰਖਤ ਕਾਹਦਾ ਜੀ?
ਇਹ ਮੁਝੇ ਇਹ ਪਤਾ
ਅੱਛਾ, ਇਹ ਪਤਾ ਨਹੀਂ ਹੈਗਾ। ਠੀਕ ਹੈ ਜੀ। ਸੋ ਇਹ ਸੀ ਜੀ ਸਾਰਾ ਜਿੰਨਾ ਤੁਹਾਨੂੰ ਦਿਖਾਉਣਾ ਸੀ। ਇਧਰਲੇ ਪਾਸੇ ਆ ਖੰਡੇ ਲੱਗੇ ਹੋਏ ਦੱਸਦੇ ਆ ਤੇ ਵੀ ਕਿਸੇ ਟਾਈਮ ਸੰਗਤਾਂ ਦਾ ਇੱਥੇ ਜਿਹੜਾ ਰਿਹਾ ਹੈਗਾ ਵਾਸ, ਤੇ ਉੱਪਰ ਉਹ ਨਿਸ਼ਾਨ ਸਾਹਿਬ ਵੀ ਲੱਗਿਆ ਹੋਇਆ ਤੇ ਨਿਸ਼ਾਨ ਝੂਲਦੇ ਤੋਂ ਹੀ ਪਤਾ ਲੱਗਦਾ ਵੀ ਇੱਥੇ ਜਿਹੜਾ ਇਤਿਹਾਸਿਕ ਇਮਾਰਤਾਂ, ਵੈਸੇ ਤਾਂ ਸਾਰੇ ਇਹ ਘਰ-ਬਾਰ ਲੱਗਦੇ ਆ। ਚੱਲੀਏ ਜੀ?
ਚਲੋ।
ਆ ਜਾਓ ਜੀ। ਇਹ ਅੰਦਰਲੇ ਪਾਸਿਓਂ ਸੀ ਜਿੰਨਾ ਤੁਹਾਨੂੰ ਦਿਖਾਉਣਾ ਸੀ। ਹੁਣ ਚੱਲਦੇ ਹਾਂ ਜੀ ਅਸੀਂ ਬਾਹਰਲੇ ਪਾਸੇ ਨੂੰ। ਹਾਂਜੀ।
ਆ ਜਾਓ, ਇਧਰ ਜੋਤ ਸਾਹਿਬ ਹੈ ਇਧਰ।
ਅੱਛਾ, ਇੱਧਰ ਜੋਤ ਹੈ ਜੀ।
ਬਹੁਤ ਪੁਰਾਣੀ ਜਗ੍ਹਾ ਹੈ ਨਾ।
ਠੀਕ ਹੈ।
इसके फोटो ले लें।
ਠੀਕ ਹੈ ਜੀ। ਇੱਥੇ ਅੰਦਰ ਜੋਤ ਜਗਾਉਂਦੇ ਹੁੰਦੇ ਸੀਗੇ ਕਿਸੇ ਟਾਈਮ। ਠੀਕ ਹੈ ਜੀ। ਇਹ ਜਦੋਂ ਫਿਰ ਕੋਈ ਬਾਹਰੋਂ ਦਰਸ਼ਨਾਂ ਲਈ ਆਉਂਦਾ, ਉਦੋਂ ਹੀ ਖੋਲ੍ਹਦੇ ਹੋ?
ਹਾਂਜੀ, ਹਾਂ।
ਜਿਵੇਂ ਹੁਣ
ਉਹ ਡਾਕਟਰ ਸਾਹਿਬ ਆਂਦੇ ਇੱਥੇ ਨਾ।
ਅੱਛਾ।
ਸ਼ਾਮ ਕੋ ਆ ਜਾਂਦੇ।
ਸ਼ਾਮ ਨੂੰ ਆ ਜਾਂਦੇ ਆ, ਜਾਂ ਫਿਰ ਜਿਵੇਂ ਅਸੀਂ ਆ ਗਏ, ਉਦੋਂ ਖੋਲ੍ਹ ਦਿੰਦੇ ਹੋ?
ਪ੍ਰੋਗਰਾਮ ਹੁੰਦੇ, ਇੱਥੇ ਆ ਜਾਂਦੇ ਇਸ ਵਕਤ।
ਜੇ ਮਤਲਬ ਬੰਦਾ ਕੋਈ ਪਰਮਿਸ਼ਨ, ਹਾਂਜੀ।
ਹਾਂਜੀ, ਹਾਂ, ਪ੍ਰੋਗਰਾਮ ਹੁੰਦੇ ਇੱਥੇ ਕਦੀ ਕਦੀ।
ਪਹਿਲਾਂ ਤਾਂ ਇੱਥੇ ਪ੍ਰੋਗਰਾਮ ਹੁੰਦੇ ਹੋਣਗੇ?
ਪ੍ਰਕਾਸ਼ ਵੀ ਹੁੰਦੇ ਆ, ਕਦੀ ਕਦੀ ਪ੍ਰਕਾਸ਼ ਹੁੰਦੇ।
ਅੱਛਾ, ਕਦੀ ਕਦੀ ਹੁੰਦੇ।
ਕਾਬਲ ਆਂਦੇ, ਜਲਾਲਾਬਾਦ ਚ ਆ ਜਾਂਦੇ। ਹਾਂਜੀ।
ਜਿਵੇਂ ਮੈਂ ਇਹ ਪੁੱਛਣਾ ਸੀ, ਜਿਵੇਂ ਅਸੀਂ ਕੱਲ੍ਹ ਕਿਲ੍ਹਾ ਦੇਖਦੇ ਦੇਖਦੇ ਜੇ ਅਸੀਂ ਇੱਥੇ ਆ ਜਾਂਦੇ, ਆਮ ਨਹੀਂ ਕਿਸੇ ਨੂੰ ਦਰਵਾਜ਼ਾ ਖੋਲ੍ਹਿਆ ਜਾਂਦਾ?
ਨਹੀਂ, ਹਰ ਬੰਦੇ ਕੋ ਨਹੀਂ ਖੋਲ੍ਹਣਾ।
ਪਰਮਿਸ਼ਨ ਲੈ ਕੇ?
ਹਾਂਜੀ, ਪਰਮਿਸ਼ਨ ਲੈ ਕੇ ਆਣਾ।
ਠੀਕ ਹੈ। ਸਾਡੇ ਕੋਲ ਜਿਹੜਾ ਉਹ ਪੇਪਰ ਬਣਾਇਆ ਹੋਇਆ ਹੈ ਇਤਲਾਆਤ ਫਰਹੰਗ ਦਾ, ਜੇ ਉਹ ਦਿਖਾਓਗੇ ਤਾਂ ਹੀ ਦਰਵਾਜ਼ਾ ਖੁੱਲੂਗਾ।
बिल्कुल, जो अपने बंदे वो आ जाते, फिर उसके लिए खोल देते हैं ना।
ਠੀਕ ਹੈ ਜੀ। ਸੋ ਐਂ ਜੀ, ਇੱਥੇ ਪਰਮਿਸ਼ਨ ਲੈਣੀ ਪੈਂਦੀ ਹੈ ਪਹਿਲਾਂ ਗੌਰਮੈਂਟ ਦੀ, ਜਿਹੜੀ ਤਾਲਿਬਾਨ ਗੌਰਮੈਂਟ ਪੇਪਰ ਦਿੰਦੀ ਹੈ ਨਾ ਬਣਾ ਕੇ, ਫਿਰ ਇਹਦੇ 'ਚ ਤੁਸੀਂ ਦਰਸ਼ਨ ਕਰ ਸਕਦੇ ਹੋ। ਦੇਖ ਲਓ, ਜਦੋਂ ਅੰਦਰ ਆਓ ਤਾਂ ਦਰਵਾਜ਼ਾ ਬੰਦ, ਬਾਹਰ ਨਿਕਲੋ ਤਾਂ ਦਰਵਾਜ਼ਾ ਬੰਦ, ਨਾਲ ਦੀ ਨਾਲ ਬੰਦ ਹੈ। ਅਫਗਾਨਿਸਤਾਨ ਦੇ ਗੁਰੂ ਘਰਾਂ ਦੇ ਹਾਲਾਤ ਕੁਛ ਐਵੇਂ ਦੇ ਆ ਵੀ ਨਾਲ ਦੀ ਨਾਲ ਇੰਨੀ ਸੇਫਟੀ ਸਿਕਿਉਰਿਟੀ ਰੱਖਣੀ ਪੈਂਦੀ ਆ। ਬਾਹਰਲੇ ਪਾਸੇ ਆ ਸਾਰਾ ਘਰ ਹੈ ਆਮ ਹੋਰ ਗਜ਼ਨੀ ਦੇ ਜਿੰਨੇ ਤੁਹਾਨੂੰ ਦਿਖਾਏ ਸੀ, ਹੈ ਨਾ।
ਇਹ ਚੀਜ਼ਾਂ ਜੀ, ਪੁਰਾਣੀਆਂ ਗਲੀਆਂ ਗਜ਼ਨੀ ਦੀਆਂ। ਇਹ ਗੱਡੀ ਸਾਡੀ ਜੀ, ਹੁਣ ਸਾਨੂੰ ਬਾਈ ਜੀ ਛੱਡਣਗੇ ਆਪਣਾ ਉਧਰਲੇ ਪਾਸੇ ਨੂੰ। ਅਸੀਂ ਕੰਧਾਰ ਨੂੰ ਜਾਣਾ ਹੈ।